ਆ ਤਾਂ ਬੜੀ ਖੁਸ਼ੀ ਦੀ ਗੱਲ ਆ। ਕੱਲ ਬਣੂ ਗੱਲ ਨੂੰ ਗੱਲ। ਕੀ ਹੋ ਗਿਆ? ਕਿੱਧਰ ਜਾ ਰਹੀ ਆ?
ਖੂਹ 'ਚ ਜਾ ਰਹੀ ਆ। ਨਾ ਤੂੰ ਬਾਹਲੀ ਛੇਤੀ ਆ ਗਿਆ, ਹਜੇ ਹੋਰ ਖੜ ਜਾਣਾ ਸੀ ਬਾਹਰ ਕਿਤੇ, ਘੰਟਾ ਕੁ ਹੋਰ ਲਾ ਆਉਣਾ ਸੀਗਾ। ਹੋਰ ਕੋਈ ਚਾਅ ਨਾ ਰਹਿ ਜੇ ਵਿੱਚ।
ਮੈਨੂੰ ਉਡੀਕਦੀ ਤੀ, ਅੱਗ ਲੱਗ ਰਹੀ ਹੋਊਗੀ ਆ ਜੀਭ ਤੇ ਤਾਂ ਕੁੱਤਕੁੱਤੀਆਂ ਹੁੰਦੀਆਂ ਹੋਣਗੀਆਂ ਵੀ ਆਉਣ ਦੇ, ਮੈਂ ਲੜਨਾ ਉਹਦੇ ਨਾਲ। ਓਏ ਕਦੇ ਤਾਂ ਚੁੱਪ ਹੋ ਜਾ ਕਰ, ਗਏ ਬੰਦੇ ਨੂੰ ਟਾਈਮ ਵੀ ਲੱਗ ਜਾਂਦਾ ਹੈ। ਬੰਦਾ ਬੰਦੇ ਲਵੇ ਗਿਆ, ਕਿਸੇ ਕੰਮ ਨੂੰ ਗਿਆ ਹੂ।
ਮੈਂ ਜਾਣਦੀ ਆ, ਜਾਣਦੀ ਆ ਮੈਂ ਕਿਹੜੇ ਕੰਮੀਂ ਤੂੰ ਵਗ ਗਿਆ ਹੋਏਗਾ। ਆ ਮੁੰਡਾ 4 ਦਿਨ ਆਇਆ, ਇੱਕ ਦਿਨ ਉਹਨੂੰ ਸ਼ਾਪਿੰਗ ਹੀ ਕਰਾਉਣ ਵਗ ਗਿਆ, ਉਹਨੂੰ ਵੀ ਤੂੰ ਮੋੜ ਤੇ ਲਾ ਕੇ ਤੁਰ ਗਿਆ।
ਮਾਂ ਦੀ ਧੀਏ ਨਾ, ਤੂੰ ਨਹੀਂ ਖੁਸ਼ ਹੁੰਦੀ ਕਦੇ ਵੀ। ਤੈਂ ਕਿਹਾ ਜਵਾਕ ਨੂੰ ਸ਼ਾਪਿੰਗ ਕਰਾ ਦੇ, ਮੈਂ ਸ਼ਾਪਿੰਗ ਕਰਾਤੀ। ਤੂੰ ਖੁਸ਼ ਕਿਵੇਂ ਹੋਏਂਗੀ, ਐਂ ਦੱਸ ਦੇ ਮੈਨੂੰ, ਹੋਰ ਕੀ ਕਰਾਂ ਮੈਂ?
ਇੱਕ ਗੱਲ ਨਾ ਮੇਰੀ ਧਿਆਨ ਨਾਲ ਖਾਨੇ ਪਾ ਲਾ, ਆ ਮੁੰਡੇ ਨੂੰ ਤੇਰੀਆਂ ਸਾਰੀਆਂ ਹਰਕਤਾਂ ਦਾ ਪਤਾ ਲੱਗ ਗਿਆ। ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸੁਧਰ ਜਾ, ਚੰਗਾ ਰਹੇਗਾ, ਪਛਤਾਏਗਾ ਨਹੀਂ ਤਾਂ।
ਲੱਗ ਗਿਆ ਉਹਨੂੰ ਪਤਾ। ਓਏ ਮੈਨੂੰ ਪਤਾ ਉਹਨੂੰ ਕੀ ਪਤਾ ਲੱਗ ਗਿਆ। ਉੱਥੇ ਸੱਤੇ ਦੀ ਮਾਂ ਨਾ ਪੁੱਠਾ ਸਿੱਧਾ ਬੋਲੀ ਜਾਂਦੀ ਤੀ ਮੈਨੂੰ। ਔਰ ਉਹਨੂੰ ਕੀ ਪਤਾ ਲੱਗ ਗਿਆ? ਉਹ ਜਵਾਕ ਨੇ ਉਹੀ ਗੱਲ ਪੱਲੇ ਬੰਨ੍ਹ ਲਈ, ਉਹੀ ਕੁਛ ਤੈਨੂੰ ਆ ਕੇ ਕਹਿਤਾ ਹੋਊਗਾ ਔਰ ਉਹਨੂੰ ਲੱਗ ਗਿਆ ਪਤਾ।
ਅਗਲੀ ਤਾਂ ਬੋਲੂਗੀ, ਜਦੋਂ ਆਪਦਾ ਘਰ ਛੱਡ ਕੇ ਲੋਕਾਂ ਦੇ ਘਰਾਂ 'ਚ ਵੜੇਗਾ, ਕੌਣ ਬਰਦਾਸ਼ਤ ਕਰੂ? ਇਹੋ ਜਿਹੀ ਕਿਹੜੀ ਸੱਸ ਆ? ਉਹ ਕੋਈ ਵੀ ਨਾ ਅੱਖੀਂ ਦੇਖੇ ਮੱਖੀ ਨਹੀਂ ਖਾ ਸਕਦਾ, ਅਗਲਾ ਕਦੇ ਤਾਂ ਭੜਕੂਗਾ ਹੀ।
ਉਹ ਮੇਰੀ ਗੱਲ ਸੁਣ, ਤੂੰ ਗੱਲਾਂ ਤਾਂ ਕਰੀ ਜਾਨੀ ਐ, ਇਹ 'ਚ ਮੇਰੀ ਇਕੱਲੇ ਦੀ ਗਲਤੀ ਨਹੀਂ ਹੈਗੀ। ਨਾਲੇ ਅਗਲੀ ਆਪਦੀ ਨੂੰਹ ਨੂੰ ਸਮਝਾਉਂਦੀ, ਠੀਕ ਐ, ਲੱਗ ਰਹੀ ਤੀ ਮੈਨੂੰ ਬੋਲਣ, ਉਹ ਤਾਂ ਮੈਂ ਊਈਂ ਚੁੱਪ ਕਰ ਗਿਆ ਉੱਥੇ। ਮੈਂ ਕਾਹਨੂੰ ਬੇਇੱਜ਼ਤੀ ਕਰਨੀ ਇਹਦੀ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਆਪ ਤਾੜੀ ਨਾ ਕਹਿੰਦੀ ਨਹੀਂ, ਮੈਨੂੰ ਸੌ ਕੁਛ ਸੁਣਾਉਂਦੀ ਆ ਉਹ।
ਮੈਨੂੰ ਸਮਝਾ ਨਾ, ਐ ਤਾਂ ਮੈਂ ਬਹੁਤ ਸਿਆਣੀ ਆ। ਇਹ ਤਾਂ ਮੈਨੂੰ ਵੀ ਪਤਾ ਵੀ ਤਾੜੀ ਦੋ ਹੱਥਾਂ ਨਾਲ ਵੱਜਦੀ ਆ, ਇੱਕ ਨਾਲ ਨਹੀਂ ਵੱਜਦੀ। ਨਾਲੇ ਤੂੰ ਕਹਿਣਾ ਵੀ ਉਹ ਆਪਦੀ ਨੂੰਹ ਨੂੰ ਸਮਝਾ ਲੇ, ਉਹਨੇ ਤਾਂ ਪਤਾ ਨਹੀਂ ਸਮਝਾਈ ਆ ਕਿ ਨਹੀਂ, ਪਰ ਤੈਨੂੰ ਮੈਂ 36 ਵਾਰ ਸਮਝਾ ਲਿਆ, ਤੇਰੇ ਖਾਨੇ ਕਿਉਂ ਨਹੀਂ ਗੱਲ ਪਈ? ਦੇਖ, ਮੈਂ ਤੈਨੂੰ ਵਾਰ-ਵਾਰ ਕਹਿਨੀ ਆ, ਸੁਧਰ ਜਾ, ਤੇਰੇ ਕੋਲ ਹਜੇ ਮੌਕਾ ਗਾ। ਫਿਰ ਓਦੇ ਤੈਨੂੰ ਭੱਜਣ ਨੂੰ ਥਾਂ ਨਹੀਂ ਥਿਆਉਣਾ ਜਿੱਦੇ ਮੁੰਡੇ ਨੇ ਡੰਡਾ ਚੱਕ ਲਿਆ।
ਉਹ ਤੇਰੇ ਵਰਗੀ ਮੈਂ ਤੀਵੀਂ ਨਹੀਂ ਦੇਖੀ ਕੋਈ, ਕਮਾਲ ਕਰਦੀ ਐ। ਤੂੰ ਮੇਰੇ 'ਚ ਨੁਕਸ ਕੱਢੀ ਜਾਨੀ ਐ, ਉਹ 'ਚ ਵੀ ਨੁਕਸ ਕੱਢ ਲੋ ਕੋਈ। ਉਧਰੋਂ ਉਹ ਮੈਨੂੰ ਕਹੀ ਜਾਂਦੀ ਐ, ਆਉਣ ਸਾਰ ਨਾ ਘਰੇ ਜਿਹੜਾ ਤੂੰ ਕਲੇਸ਼ ਪਾਉਣੀ ਐ। ਮੈਂ ਕੀ ਕਹਾਂ ਤੈਨੂੰ ਹੁਣ, ਮੈਂ ਕਹਿਣਾ ਨਹੀਂ ਚਾਹੁੰਦਾ ਤੀ ਇਹ ਗੱਲ। ਜਿਹੜਾ ਕੁਛ ਆਹ ਰੋਜ਼ ਹੁੰਦਾ ਨਾ ਰੋਜ਼, ਬੰਦਾ ਫਿਰ ਬਾਹਰ ਨਹੀਂ ਜਾਊਗਾ ਤਾਂ ਹੋਰ ਕਿੱਥੇ ਜਾਊਗਾ? ਅੱਕ ਕੇ ਜਾਂਦਾ ਅਗਲਾ, ਅੱਕ ਕੇ। ਤੇਰੀਆਂ ਕਰਤੂਤਾਂ ਤੋਂ ਅੱਕ ਕੇ ਜਾਣ ਲੱਗਿਆ ਮੈਂ।
ਤੇ ਮੈਂ ਵੀ ਨਾ ਤੇਤੋਂ ਅੱਕ ਕੇ ਬੋਲਦੀ ਆ। ਮੇਰਾ ਜੀ ਨਹੀਂ ਕਰਦਾ ਵੀ ਮੈਂ ਆਪਦੇ ਬੰਦੇ ਨੂੰ ਫੁੱਟ-ਫੁੱਟ ਕੇ ਬੋਲਾਂ। ਨਾ ਕਿਹੜੀ ਤੀਵੀਂ ਨੂੰ ਆ, ਕਿਹੜੀ ਤੀਵੀਂ ਨੂੰ ਸ਼ੌਂਕ ਚੜ੍ਹਿਆ ਵੀ ਉਹ ਆਪਦੇ ਘਰੇ ਲੜਾਈ ਪਾਵੇ? ਗੱਲ ਤਾਂ ਇਹ ਹੈ ਵੀ ਜਿਹਨੂੰ ਲੋਕਾਂ ਦੇ ਘਰੇ ਬੈਠਣ ਨੂੰ ਜਗ੍ਹਾ ਮਿਲ ਜੇ ਨਾ, ਉਹਨੂੰ ਫਿਰ ਆਪਦਾ ਘਰ ਚੰਗਾ ਨਹੀਂ ਲੱਗਦਾ।
ਤੇਰੇ ਵਰਗੀਆਂ ਚੰਗਾ ਲੱਗਣ ਨਹੀਂ ਦਿੰਦੀਆਂ। ਤੈਨੂੰ ਮੈਂ ਦੱਸਾਂ ਗੱਲ, ਮੈਂ ਤੈਨੂੰ ਹੁਣ ਵੀ ਕਹਿਣਾ, ਢੰਗ ਨਾਲ ਬੋਲਣ ਲੱਗ ਜਾ, ਘਰ ਬਾਜੂ, ਨਹੀਂ ਫਿਰ ਇਹ ਘਰ ਉੱਜੜੂ, ਤੈਨੂੰ ਦੱਸਤੀ ਗੱਲ।
ਪਰ ਇੱਕ ਗੱਲ ਮੇਰੀ ਵੀ ਯਾਦ ਰੱਖੀਂ, ਜਿੱਦੇ ਆਪਦੀ ਆਈ ਤੇ ਆ ਗਈ ਨਾ, ਤੇ ਤੇਰਾ ਇਹੋ ਜਿਹਾ ਦਿਲ ਲਵਾਉਂਗੀ ਨਾ ਮੈਂ ਇਸ ਘਰ 'ਚ, ਤੇਰਾ ਇਹੋ ਜਿਹਾ ਦਿਲ ਉੱਥੇ ਜੋੜੂੰਗੀ, ਤੇ ਜੇ ਦੁਬਾਰੇ ਟੁੱਟ ਗਿਆ ਤੇ ਕਹਿ ਦੀਂ, ਮੇਰਾ ਮੂੰਹ ਤੇ ਨਾ ਮੂੰਹ ਦਬਾ ਦੀਂ, ਜੇ ਦੁਬਾਰੇ ਤੂੰ ਉਹਦੇ ਘਰੇ ਪੈਰ ਧਰ ਲਿਆ। ਮੱਛਰਿਆ ਫਿਰਦਾ। ਮੈਂ ਕਹਿੰਦੀ ਆ ਕਾਹਦੇ ਪਿੱਛੇ, ਕਾਹਦੇ ਪਿੱਛੇ, ਮੁੰਡਾ ਬਰਾਬਰ ਦਾ ਹੋਇਆ ਪਿਆ, ਸੁਧਰ ਜਾ, ਪਰ ਤੇਰੇ ਅਕਲ ਨਹੀਂ ਪੈਂਦੀ ਹੈ। ਅਖੇ ਉਹ ਗਲਤ ਆ, ਉਹ ਗਲਤ ਆ। ਆਪਦੀ ਪੀੜ੍ਹੀ ਥੱਲੇ ਤਾਂ ਸੋਟਾ ਮਾਰ ਲੈ ਪਹਿਲਾਂ, ਲੋਕਾਂ ਨੂੰ ਕੀ ਕਹੇਗਾ? ਸ਼ਰਮ ਦਾ ਘਾਟਾ।
ਤੁਸੀਂ ਕਿੱਥੇ ਚੱਲੇ ਹੋ ਸਵੇਰੇ ਸਵੇਰੇ ਤਿਆਰ ਹੋ ਕੇ?
ਦਿੜਬੇ ਜਾ ਰਿਹਾ ਕੰਮ ਦੇਖਣ।
ਅੱਛਾ, ਚਲੋ ਇਹ ਤਾਂ ਵਧੀਆ ਗੱਲ ਆ। ਰੱਬ ਕਰੇ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ ਤੇ ਤੁਹਾਨੂੰ ਕੰਮ ਵੀ ਨਾ ਵਧੀਆ ਤੋਂ ਵਧੀਆ ਮਿਲ ਜੂਗਾ।
ਜਦੋਂ ਬੰਦੇ ਦੀ ਨੀਅਤ ਸਾਫ਼ ਹੋਵੇ ਨਾ, ਕੰਮ ਤਾਂ ਆਪੇ ਹੀ ਮਿਲ ਜਾਂਦਾ। ਸੱਚੀ ਨੀਤ ਨੂੰ ਹੀ ਮੁਰਾਦਾਂ ਨੇ।
ਹਾਂ, ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋ ਕਿ ਨੀਤਾਂ ਨਾਲ ਹੀ ਮੁਰਾਦਾਂ ਹੁੰਦੀਆਂ ਨੇ। ਕੋਈ ਗੱਲ ਨਹੀਂ, ਤੁਸੀਂ ਜਾਓ ਤੇ ਕੰਮ ਦੇਖ ਲਓ, ਕੀ ਪਤਾ ਕੋਈ ਵਧੀਆ ਮਿਲ ਹੀ ਜਾਵੇ।
ਕੰਮ ਤਾਂ ਦੇਖਣ ਮੈਂ ਜਾ ਰਿਹਾ, ਨਾਲੇ ਮਗਰੋਂ ਘਰੇ ਰਹੀਂ, ਐਵੇਂ ਕਿਸੇ ਪਾਸੇ ਨਿਕਲ ਨਾ ਜਾਈਂ। ਨਾਲੇ ਬੇਬੇ ਦਾ ਧਿਆਨ ਰੱਖੀਂ, ਸਾਰਾ ਕੰਮ ਆਪ ਕਰੀਂ। ਬੇਬੇ ਦਾ ਪਹਿਲਾਂ ਹੀ ਪੈਰ ਦੁਖਦਾਗਾ, ਨਾਲੇ ਆਪਾਂ ਤੋਂ ਤਾਂ ਇਲਾਜ ਵੀ ਨਹੀਂ ਹੋਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਨਾ ਘਰ ਦੀ ਸੋਚ ਨਾ ਕਰੋ, ਘਰੇ ਮੈਂ ਹੈਗੀ ਆ, ਮੈਂ ਸਾਰਿਆਂ ਦਾ ਧਿਆਨ ਰੱਖ ਲੂੰਗੀ। ਤੁਸੀਂ ਆਰਾਮ ਨਾਲ ਜਾ ਕੇ ਨਾ ਕੰਮ ਲੱਭ ਲਓ।
ਠੀਕ ਆ, ਮੈਂ ਜਾਨਾ।
ਰੋਅਬ ਤਾਂ ਐਂ ਮਾਰਦਾ ਜਿਵੇਂ ਪਤਾ ਨਹੀਂ ਮੈਂ ਇਹਦਾ ਕੁਝ ਦੇਣਾ ਹੁੰਦਾ। ਕੋਈ ਨਹੀਂ, ਧਿਆਨ ਤਾਂ ਮੈਂ ਰੱਖ ਲੂੰਗੀ, ਪਰ ਘਰ ਦਾ ਨਹੀਂ, ਕਿਸੇ ਹੋਰ ਦਾ ਹੀ ਰੱਖੂੰ।
ਪਤਾ ਨਹੀਂ ਕਹੇ ਜਿਹੇ ਦਿਨ ਆ ਰਹੇ ਨੇ, ਊਈਂ ਅੱਖਾਂ ਹੀ ਮੀਚੀ ਜਾਂਦੀਆਂ ਨੇ ਸਾਰਾ ਦਿਨ।
ਠੀਕ ਆ ਬੇਬੇ?
ਹਾਂ ਪੁੱਤ, ਮੈਂ ਠੀਕ ਐ।
ਬੇਬੇ, ਮੈਂ ਜਾ ਰਿਹਾ ਚੰਗਾ ਕੰਮ ਦੇਖਣ।
ਜਾ ਜਾ ਪੁੱਤ, ਰੋਟੀ ਰੂਟੀ ਖਾ ਲਈ?
ਹਾਂ ਬੇਬੇ, ਖਾ ਲਈ। ਨਾਲੇ ਬੇਬੇ, ਕੋਈ ਕੰਮ ਨੂੰ ਹੱਥ ਨਾ ਪਾਉਣ ਲੱਗ ਜੀਂ, ਮਨੂ ਆਪੇ ਕਰੂ, ਮੈਂ ਕਹਿ ਤਾ ਉਹਨੂੰ।
ਨਾ ਪੁੱਤ, ਮੈਂ ਕਾਸੇ ਕੰਮ ਦੇ ਹੱਥ ਨਹੀਂ ਪਾਉਂਦੀ। ਪੁੱਤ, ਰੱਬ ਦਾ ਨਾਮ ਲੈ ਕੇ ਜਾਈਂ, ਪਰਮਾਤਮਾ ਤੈਨੂੰ ਜ਼ਰੂਰ ਕਾਮਯਾਬ ਕਰੂ।
ਕੋਈ ਨਾ ਬੇਬੇ। ਨਾਲੇ ਬੇਬੇ, ਇੱਕ ਤੇਰੇ ਨਾਲ ਹੋਰ ਗੱਲ ਕਰਨੀ ਸੀ ਮੈਂ। ਮਨੂ ਦਾ ਵੀ ਧਿਆਨ ਰੱਖੀਂ ਚੰਗਾ।
ਵੇ ਪੁੱਤ, ਮਨੂ ਦਾ ਤਾਂ ਧਿਆਨ ਹੈ, ਤੂੰ ਆਪਦਾ ਧਿਆਨ ਰੱਖੀਂ ਮੇਰਾ ਪੁੱਤ।
ਕੋਈ ਨਾ, ਕੋਈ ਨਾ ਬੇਬੇ। ਚੱਲ ਚੰਗਾ ਬੇਬੇ, ਫਿਰ ਮੈਂ ਲੇਟ ਹੋ
ਜਾ ਪੁੱਤ, ਜਾ, ਜਾ। ਠੀਕ ਹੈ ਪੁੱਤ। ਕੀ ਕਰੇ ਵਿਚਾਰਾ, ਘਰੋਂ ਕੱਢਤਾ ਇੱਕ ਢਿੱਡ ਦੀ ਮਾਰੀ ਨੇ। ਨਹੀਂ, ਮਾਵਾਂ ਬੱਚਿਆਂ ਨੂੰ ਨਾ ਅੱਖਾਂ ਤੋਂ ਪਰਾਂ ਨਹੀਂ ਕਰਦੀਆਂ ਹੁੰਦੀਆਂ। ਕੀ ਕਰਾਂ, ਗਰੀਬੀ ਸਭ ਕੁਝ ਕਰਾਉਂਦੀ ਹੈਗੀ। ਪਤਾ ਨਹੀਂ ਕਿਹਦੇ ਬਾਰ-ਬਾਰ ਫਿਰ ਕੇ ਕੰਮ ਭਾਲੂ ਵਿਚਾਰਾ। ਚੱਲ ਹਲੇ ਵੀ ਦਾਤੇ ਮੂਹਰੇ ਹੱਥ ਜੋੜਦੀ ਆਂ, ਪਰਮਾਤਮਾ ਮੇਰੇ ਪੁੱਤ ਨੂੰ ਨਾ ਅੱਜ ਜ਼ਰੂਰ ਕੰਮ ਦਵਾਈਂ।
ਉਹ ਨਹੀਂ ਨਹੀਂ ਦਲਵੀਰ ਸਿਆਂ, ਨਹੀਂ। ਉਹ ਪਤਾ ਕੀ ਗੱਲ ਐ, ਮੁੰਡਾ ਤਾਂ ਨਿਆਣਾ ਹਲੇ, ਉਹ ਤਾਂ ਪੜ੍ਹਦਾ ਯਾਰ ਹਲੇ। ਉਹ ਨਹੀਂ ਨਹੀਂ ਬਾਈ, ਨਿਆਣਾ, ਐਡੀ ਛੇਤੀ ਨਹੀਂ ਵਿਆਹ ਕਰਦੇ ਇਹਦਾ। ਨਹੀਂ ਮਹਾਂ, ਚਾਹੇ ਕੁੜੀ ਵੀ ਨਿਆਣੀ ਹੋਵੇ, ਨਹੀਂ। ਮਾੜਾ ਮੋਟਾ ਪੈਰਾਂ ਸਿਰ ਹੋਣ ਦੇ ਇਹਨਾਂ ਜਵਾਕਾਂ ਨੂੰ, 25-26 ਸਾਲ ਦੀ ਉਮਰ ਹੋ ਜਾਣ ਦੇ। ਚੰਗਾ ਚੰਗਾ, ਚੱਲ ਦੇਖ ਲਈਂ ਫਿਰ, ਚੰਗਾ।
ਖਾ ਲਈ ਰੋਟੀ?
ਖਾ ਲਈ ਡੈਡੀ।
ਹੁਣ ਤਾਂ ਖਾਣ ਲੱਗਿਆ ਤੂੰ, ਰੋਟੀਆਂ ਤਾਂ ਦੋ ਖਾਧੀਆਂ ਨੇ ਓਏ।
ਉਹ ਬੱਸ ਡੈਡੀ, ਅੱਜ ਨਾਲੇ ਯਾਰਾਂ ਦੋਸਤਾਂ ਨਾਲ ਜਾਣਾ, ਉੱਥੇ ਖਾ ਪੀ ਲਵਾਂਗੇ।
ਉੱਥੇ ਖਾ ਪੀ ਲਵਾਂਗੇ, ਬਾਹਰ ਮੂੰਹ ਮਾਰਦੇ ਫਿਰੀ ਜਾਇਆ ਕਰੋ। ਆਹ ਰਿਸ਼ਤੇ ਵਾਲੇ ਤਾਂ ਹੁਣ ਵੀ ਲੱਗੇ ਤੈਨੂੰ।
ਉਹ ਇਹ ਤਾਂ ਵਿਹਲੇ ਨੇਗੇ।
ਵਿਹਲੇ ਨੇ, ਤੂੰ ਹੀ ਆ ਗਿਆ ਕੰਮ ਵਾਲਾ। ਜੇ ਖੁਰਾਕ ਖਾਏਗਾ ਤਾਂ ਸਰੀਰ 'ਚ ਜਾਨ ਪਊ। ਵਿਆਹ ਤਾਂ ਜੇ ਅੱਜ ਕਰਦੇ ਤੇਰਾ, ਆ ਫਿਰਦੇ ਨੇ ਰਿਸ਼ਤੇ ਵਾਲੇ।
ਨਾ ਨਾ, ਹਲੇ ਨਹੀਂ ਆਪਾਂ ਕਰਾਉਂਦੇ, ਪਹਿਲਾਂ ਕੁਛ ਬਣ ਤਾਂ ਜਾਵਾਂ ਡੈਡੀ, ਫੇਰ ਈ ਕਰਾਉਂਗਾ।
ਕੀ ਬਣਨ ਨੂੰ ਕੀ ਤੂੰ ਜਹਾਜ਼ ਬਣੇਗਾ ਹੁਣ? ਬਣ ਜਾਏਗਾ ਤੂੰ, ਕੀ ਬਣੇਗਾ ਤੂੰ? ਖੁਰਾਕ ਖਾਇਆ ਕਰ ਰੱਜ ਕੇ। ਨਾਲੇ ਮੇਰੀ ਗੱਲ ਸੁਣ।
ਹਾਂਜੀ।
ਆ ਜਿਹੜੇ ਤੂੰ ਕਹਿੰਦਾ ਸ਼ਾਪਿੰਗ ਸ਼ੂਪਿੰਗ ਜੀ, ਹੈਂ, ਕਰ ਲਈ ਸਾਰੀ ਕਿ ਕੁਛ ਹੋਰ ਕਰਨਾ ਹੈ? ਨਹੀਂ ਫਿਰ ਕਰ ਲਿਆ ਸ਼ਾਪਿੰਗ ਸ਼ੂਪਿੰਗ ਕਰਨੀ ਹੋਰ?
ਉਹ ਨਾ ਨਾ ਡੈਡੀ, ਬੱਸ ਜਿੰਨੀ ਕਰਨੀ ਤੀ ਕਰ ਲਈ ਹੁਣ ਤਾਂ ਮੈਂ। ਅੱਜ ਤਾਂ ਮੈਂ ਯਾਰਾਂ ਦੋਸਤਾਂ ਨੂੰ ਮਿਲਣ ਜਾਣਾ।
ਉਹ ਯਾਰਾਂ ਦੋਸਤਾਂ ਨਾਲ ਤਾਂ ਬਾਅਦ ਚ ਵਗ ਜੀਂ, ਜਿਹੜਾ ਕੋਈ ਸਮਾਨ ਰਹਿ ਗਿਆ ਨਾ, ਜੇ ਇਕੱਲੇ ਨਹੀਂ ਤੈਂ ਜਾਣਾ ਹੈਗਾ, ਮੈਂ ਵਗ ਚੱਲਦਾ ਤੇਰੇ ਨਾਲ, ਮੈਂ ਕਰਾ ਲੈਣਾ ਤੇਰੇ ਨਾਲ ਜਾ ਕੇ ਸ਼ਾਪਿੰਗ।
ਲੱਗ ਗਿਆ ਪਤਾ, ਲੱਗ ਗਿਆ ਪਤਾ ਵੀ ਤੂੰ ਮੁੰਡੇ ਨੂੰ ਪਹਿਲਾਂ ਸਮਾਨ ਦਵਾ ਲਿਆਇਆ, ਲਾ ਆਇਆ ਚਾਰ ਪੈਸੇ। ਹੁਣ ਕਾਹਤੇ ਧੱਕਾ ਕਰੀ ਜਾਨਾ ਵੀ ਚੱਲ ਮੇਰੇ ਨਾਲ, ਤੈਨੂੰ ਹੋਰ ਸ਼ਾਪਿੰਗ ਕਰਾ ਲਿਆਵਾਂ? ਮੁੰਡਾ ਮੇਰਾ ਬਥੇਰਾ ਸਿਆਣਾ, ਐ ਫਾਲਤੂ ਪੈਸੇ ਨਹੀਂ ਖਰਚਦਾ। ਇਹਨੂੰ ਤਾਂ ਜਾਣ ਦੇ ਯਾਰਾਂ ਦੋਸਤਾਂ ਨਾਲ, ਤੂੰ ਚੱਲ ਮੇਰੇ ਨਾਲ।
ਮੈਂ ਚੱਲਾਂ ਤੇਰੇ ਨਾਲ?
ਹਾਂ।
ਉਹ ਮੈਂ ਕਿੱਥੇ ਚੱਲਾਂ ਤੇਰੇ ਨਾਲ?
ਹਾਏ ਹਾਏ, ਤੈਨੂੰ ਵੀ ਨਾ ਬਾਰ-ਬਾਰ ਦੱਸਣਾ ਪੈਂਦਾ। ਦੇਖ ਲੈ, ਮੈਨੂੰ ਤਾਂ ਐਂ ਲੱਗਦਾ ਵੀ ਤੇਰੇ ਪਿਓ ਦੇ ਬਿਜਲੀਆਂ ਲਵਾਉਣੀਆਂ ਪੈਣਗੀਆਂ, ਇਹ ਗੱਲ ਭੁੱਲ ਜਾਂਦਾ। 20 ਦਿਨ ਹੋ ਗਏ ਮੇਰੀ ਦਵਾਈ ਲਿਆਂਦੀ ਨੂੰ, ਦਵਾਈ ਮੁੱਕੀ ਪਈ ਐ, ਤਾਂ ਮੈਂ ਕਹਿੰਦੀ ਆ ਮੇਰੇ ਨਾਲ ਵਗ ਜਾ।
ਉਹ ਮੇਰੇ ਲਵੇ ਟਾਈਮ ਨਹੀਂ ਹੈਗਾ, ਮੈਂ ਤਾਂ ਹੋਰ ਪਾਸੇ ਜਾਣਾ, ਮੈਨੂੰ ਕੰਮ ਹੈ ਕੋਈ।
ਲੈ ਫਿਰ ਦਵਾਈ ਕਿਵੇਂ ਲੈ ਕੇ ਆਉਂਗੀ ਮੈਂ? ਹੈ ਉਹੀ ਗੱਲਾਂ ਫੇਰ।
ਕੋਈ ਨਾ, ਲਿਆਵਾਂਗੇ, ਫੇਰ ਲਿਆਵਾਂਗੇ, ਠਹਿਰ ਕੇ ਲਿਆਵਾਂਗੇ ਦੋ ਦਿਨ।
ਉਹ ਦਵਾ ਲਿਆ ਡੈਡੀ ਦਵਾਈ।
ਉਹ ਦਵਾ ਲਿਆਉਂਗਾ, ਤੂੰ ਅੱਡ ਯਾਰ ਵਿਚਾਲੇ ਵਿਚੋਲਾ ਬਣ ਜਾਣਾ ਯਾਰ। ਟਾਈਮ ਹੀ ਨਹੀਂ ਹੈਗਾ ਮੇਰੇ ਲਵੇ ਯਾਰ। ਟਾਈਮ ਵੀ ਹੋਵੇ, ਤੇਰੇ ਬਾਪ ਲਵੇ ਟਾਈਮ ਨਹੀਂ ਹੈਗਾ, ਸਮਝ ਗਿਆ?
ਸੁਣ ਲੈ, ਤੇਰੀ ਮਾਂ ਵਾਸਤੇ ਟਾਈਮ ਹੈ ਨਹੀਂ ਤੇਰੇ ਪਿਓ ਕੋਲੇ।
ਉਹ ਯਾਰ, ਇਹ ਗੱਲ ਨਹੀਂ ਹੈਗੀ, ਇਹ ਤਾਂ ਪੁੱਠੇ ਪਾਸੇ ਗੱਲ ਲੈ ਕੇ ਜਾਂਦੀ ਹੈ। ਮੈਂ ਕਿਹਾ ਵੀ ਮੈਨੂੰ ਕੰਮ ਹੈ ਕੋਈ, ਉਹ ਨਿਬੇੜ ਲੈਣ ਦੇ, ਉਦੋਂ ਬਾਅਦ ਤੈਨੂੰ 2-3 ਦਿਨਾਂ ਤੱਕ ਦਵਾਈ ਦਵਾ ਲਿਆਉਣਾ ਮੈਂ, ਉਦੋਂ ਅਗਲੇ ਦਿਨ ਵਗ ਚੱਲਾਂਗੇ।
ਚੱਲ ਰਹਿਣ ਦੇ, ਜੇ ਤੈਨੂੰ ਕੋਈ ਕੰਮ ਆ ਨਾ, ਤੂੰ ਕਰ ਲੈ ਆਪਦਾ ਕੰਮ ਕਰ। ਮੈਂ ਤਾਂ ਇਹਦੀ ਤਾਈ ਨੂੰ ਲੈ ਜੂ ਨਾਲ, ਪਹਿਲਾਂ ਕਿਹੜਾ ਉਹ ਵਿਚਾਰੀ ਕਦੇ ਗਈ ਨਹੀਂ ਮੇਰੇ ਨਾਲ।
ਉਹ ਮੈਂ ਵਗ ਜੂ ਮਾਂ ਤੇਰੇ ਨਾਲ।
ਵੇ ਰਹਿਣ ਦੇ, ਤੂੰ ਆਪਦੇ ਭਾਈ ਯਾਰਾਂ ਦੋਸਤਾਂ ਕੋਲੇ ਜਾ ਆ ਦੋ ਦਿਨ ਜਿਹੜਾ ਆਇਆਗਾ, ਹੈਂ, ਫੇਰ ਉਹ ਕਿਤਾਬੀ ਕੀੜਾ ਬਣ ਜਾਏਗਾ। ਫੋਨ ਤਾਂ ਤੂੰ ਸਾਨੂੰ ਨਹੀਂ ਕਰਦਾ ਹੈਗਾ। ਕੋਈ ਗੱਲ ਨਹੀਂ, ਤੂੰ ਹੱਸ ਖੇਡ ਆਪਦਾ, ਆਹੀ ਟਾਈਮ ਹੁੰਦਾ ਹੱਸਣ ਖੇਡਣ ਦਾ, ਮੁੜ ਕੇ ਤਾਂ ਇਹਦੇ ਵਰਗੇ ਵਾਰੇ ਨਹੀਂ ਆਉਣ ਦਿੰਦੇ। ਮੈਂ ਤੇਰੀ ਤਾਈ ਨੂੰ ਲੈ ਜੂ, ਜਾਂ ਤੂੰ ਜਾ ਆ ਜਿਹੜੇ ਕੰਮ ਜਾਣਾ।
ਇਹਦੇ ਵਰਗੇ ਗੱਲਾਂ ਦੇਖ, ਇਹਦੇ ਵਰਗੇ ਨਹੀਂ ਆਉਣ ਦਿੰਦੇ। ਤੁਸੀਂ ਤਾਂ ਦੋਏ ਜਣੇ ਇੱਕਾ ਕਰ ਲਿਆ ਯਾਰ, ਗੱਲ ਨਹੀਂ ਬਾਤ ਨਹੀਂ।
ਦੇਖ ਲੈ, ਐਂ ਗੁੱਸਾ ਕਰਦਾ ਤੇਰਾ ਪਿਓ, ਦੇਖ ਲੈ।
ਗੁੱਸਾ ਕਰੀ ਜਾਣਾ, ਹੋਰੇ ਪਾਸੇ ਗੱਲਾਂ ਲਈ ਜਾਂਦੀਆਂ, ਮੁੰਡੇ ਦੇ ਹੁੰਦੇ ਗੱਲਾਂ ਕਰੀ ਜਾਂਦੀਆਂ।
ਤੇ ਫੇਰ ਕੀ ਹੋ ਗਿਆ? ਮੈਂ ਦੱਸ ਕੀ ਤੇਰਾ ਗੋਲਾ ਮਾਰਤਾ? ਊਈਂ ਗੁੱਸਾ ਕਰੀ ਜਾਨਾ ਹੁੰਨਾ, ਹੈਂ?
ਚੱਲ ਚੰਗਾ।